ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਇਹਨਾਂ ਦੀ ਇੱਕ ਸੋਚ ਹੈ ਵੀ ਉਹ ਧਾਰਮਿਕ ਵਿਵਾਦਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਪਰ ਉਹਨੂੰ ਫਿਰ ਇੱਕ ਇੰਟਰਵਿਊ ਦੇਣੀ ਪਈ, ਕਿਉਂਕਿ ਪੱਤਰਕਾਰ ਸਾਹਿਬਾਨ ਪੁੱਛਦੇ ਸੀ ਵੀ ਜਿਹੜਾ ਸੁਖਬੀਰ ਬਾਦਲ ਤੇ ਹਮਲਾ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹ ਕਹਿੰਦਾ ਜੀ ਇਹ ਨਰਾਇਣ ਸਿੰਘ ਚੌੜੇ ਦੀ ਕੋਈ ਭਾਵਨਾ ਸੀਗੀ, ਪਰ ਇੱਥੇ ਕੋਈ ਦਹਿਸ਼ਤਗਰਦੀ ਵਾਲਾ ਮਾਹੌਲ ਜਾਂ ਕੋਈ ਅਸਲਾ ਬਰੂਦ ਬਾਹਰੋਂ ਆਇਆ ਜਾਂ ਹੋਰ ਇਹੋ ਜਿਹੀ ਕੋਈ ਗੱਲਬਾਤ ਨਹੀਂ। ਫਿਰ ਉਹਨਾਂ ਨੇ ਬੜੀ ਵਿਸਥਾਰਪੂਰਵਕ ਦੇ ਨਾਲ ਕਿਹਾ ਕਿ ਜਿਹੜੀ SGPC ਹੈ, ਇਹ ਪੁਲਿਸ ਦਾ ਸਾਥ ਨਹੀਂ ਦੇ ਰਹੀ, ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ। ਤੇ ਇਹ ਆਪਾਂ ਪਹਿਲਾਂ ਵੀ ਕਿਹਾ ਸੀਗਾ ਤੇ ਇਹ ਗੱਲ ਪ੍ਰਸ਼ਾਸਨ ਵੀ ਕਹਿੰਦਾ ਹੈ ਤੇ ਇਹ ਗੱਲ ਸਾਡੇ ਜਿਹੜੇ ਰੂਲਿੰਗ ਪਾਰਟੀ ਦੇ ਲੀਡਰ ਵੀ ਕਹਿੰਦੇ ਆ, ਬੁੱਧੀਜੀਵੀ ਵੀ ਕਹਿੰਦੇ ਆ ਤੇ ਪੁਰਾਣੇ ਜਿਹੜੇ ਜਰਨਲਿਸਟ ਹੈ ਉਹ ਵੀ ਗੱਲ ਕਹਿ ਰਹੇ ਆ ਕਿ ਜਿਹੜਾ ਹਮਲਾ ਹੋਇਆ ਉਹਦੇ ਤੇ ਨਾ ਤਾਂ ਸੁਖਬੀਰ ਬਾਦਲ ਨੇ ਆਪਣੇ ਬਿਆਨਾਂ ਤੇ ਪਰਚਾ ਦਰਜ ਕਰਾਇਆ, ਨਾ ਮੈਨੇਜਰ ਨੇ ਕਰਾਇਆ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਕਰਾਇਆ, ਨਾ ਮਤਲਬ ਜਿਹੜਾ ਉਹਨਾਂ ਦਾ ਗਨਮੈਨ ਸੀਗਾ, ਕੋਈ Z+ ਦਾ ਸੀ ਚਾਹੇ ਦੂਸਰਾ ਸੀ, ਨਾ ਉਹਨੇ ਕਰਾਇਆ। ਇੱਕ ਕਾਂਸਟੇਬਲ ਹੈ ਸੰਦਲ ਸੰਦੀਪ ਸਿੰਘ, ਜੋ ਸੰਦੀਪ ਨਾਂ ਦਾ ਮੁੰਡਾ, ਉਹਨੇ ਕਰਵਾਇਆ 3 ਵਜੇ। ਹੁਣ ਮਾਨ ਸਾਹਿਬ ਨੇ ਕਿਹਾ ਕਿ, ਭਗਵੰਤ ਮਾਨ ਜੀ ਨੇ ਕਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਸਾਥ ਨਹੀਂ ਦੇ ਰਹੀ, ਤੇ ਦੂਸਰਾ ਇਹ ਗੱਲ ਕਹੀ ਹੈ ਵੱਡੇ ਪੱਧਰ ਤੇ ਕਿ ਜਿਹੜੀ ਫੁਟੇਜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਜਿਹੜੀ ਫੁਟੇਜ ਹੈ ਉਹ ਮਾਣਯੋਗ ਹਾਈ ਕੋਰਟ ਦੇ ਰਾਹੀਂ ਐਪਲੀਕੇਸ਼ਨ ਲਾ ਕੇ ਲਈ ਹੈ, ਜਿਹੜੀ ਕਿ ਫੁਟੇਜ ਦੇ ਨਹੀਂ ਰਹੇ ਸੀ। ਜੋ ਅਕਾਲ ਤਖਤ ਦੇ ਅੰਦਰ ਕੈਮਰੇ ਲੱਗੇ ਆ, ਬਾਹਰ ਲੱਗੇ ਆ, ਸਿਰਫ ਇਕੱਲਾ ਬਾਹਰਲਾ ਸੀਨ ਦਿਖਾਈ ਜਾਂਦੇ ਨੇ। ਹੁਣ ਉੱਥੇ ਜਿਹੜੀਆਂ ਕਲਿੱਪਾਂ ਲਾ ਲਈਆਂ, ਕਲਿੱਪਾਂ ਤੇ ਫਸਦੇ ਆ। ਮਜੀਠੀਆ ਸਾਹਿਬ ਨੇ ਕਲਿੱਪਾਂ ਦਿਖਾਈਆਂ, ਧਾਮੀ ਸਾਹਿਬ ਨੇ ਕਲਿੱਪਾਂ ਦਿਖਾਈਆਂ, ਹੋਰਾਂ ਨੇ ਕਲਿੱਪਾਂ ਦਿਖਾਈਆਂ ਜੀ, ਆਹ ਫਿਰਦਾ ਚੌੜਾ ਜੀ, ਚੌੜਾ ਸਾਹਿਬ ਆਹ ਫਿਰਦੇ ਆ। ਮਤਲਬ ਕਿ ਵੀ ਉਹ ਜਿਹੜੇ ਹੈਗੀ ਆ ਅੰਦਰ ਫੁਟੇਜ ਹੈ, ਹੋ ਸਕਦਾ ਉਹ ਕੋਈ ਸੇਵਾ ਕਰਦਾ ਹੋਵੇ, 2 ਦਿਨ ਪਹਿਲਾਂ ਆਇਆ ਹੋਵੇ, ਕਿਸੇ ਅਹੁਦੇਦਾਰ ਨੂੰ ਮਿਲਿਆ ਹੋਵੇ, ਧਾਮੀ ਸਾਹਿਬ ਨੂੰ ਮਿਲਿਆ ਹੈਗਾ, ਹੋਰ ਪੋਲੀਟੀਕਲ ਲੀਡਰਾਂ ਨੂੰ ਮਿਲਿਆ, SP ਨੂੰ ਮਿਲਿਆ, ਬੜਾ ਕੁਛ ਹੈਗਾ। ਉਹਦੇ ਵਿੱਚ ਕੀ ਹੈ ਵੀ ਜਾਂ ਤਾਂ ਇਹਨਾਂ ਦੇ ਉਹ ਗੱਲ ਖਿਲਾਫ ਜਾਂਦੀ ਹੈ ਜਿਹੜੀ ਕੱਲੀ ਕੱਲੀ ਗੱਲ ਉਛਾਲਦੇ ਆ ਕਿਸੇ ਦੇ ਖਿਲਾਫ, ਜਿਵੇਂ SP ਦੇ ਖਿਲਾਫ ਉਛਾਲੀ ਸੀ।
ਤੇ ਹੋ ਸਕਦਾ ਉਹ ਲੰਗਰ ਦੇ ਵਿੱਚ ਜਾਂ ਹੋਰ ਕਿਸੇ ਵਿਸ਼ੇਸ਼ ਵਿਅਕਤੀ ਨੂੰ ਮਿਲਿਆ ਹੋਵੇ ਨਿਰਮਲ ਸਿੰਘ ਚੌੜਾ। ਤੇ ਫਿਰ ਇਹਦੇ 'ਚ ਸ਼੍ਰੋਮਣੀ ਕਮੇਟੀ ਆਨਾਕਾਨੀ ਕਿਉਂ ਕਰਦੀ ਹੈ ਤੇ ਹਾਈ ਕੋਰਟ ਵਿੱਚ ਜਾਣਾ ਕਿਉਂ ਪਿਆ ਪੁਲਿਸ ਨੂੰ ਜਾਂ ਸਰਕਾਰ ਨੂੰ ਫੁਟੇਜਾਂ ਲੈਣ ਵਾਸਤੇ? ਉਹ ਤਾਂ ਇੱਕ ਕਮਿਸ਼ਨਰ ਹੈ, ਉਹ ਇੱਕ ਮਤਲਬ ਜਿਹੜੀ ਹੈਗੀ ਉਹਦੀ ਹਦਾਇਤ ਤੇ SHO ਪੱਤਰ ਲਿਖ ਦਿੰਦਾ ਹੈ ਵੀ ਮਾਣਯੋਗ ਪ੍ਰਧਾਨ ਸਾਹਿਬਾਨ ਜਾਂ ਮੈਨੇਜਰ ਸਾਹਿਬਾਨ, ਸਾਨੂੰ ਇਸ ਜਿਹੜੇ ਹੈਗੇ ਆ ਮੁਕੱਦਮੇ ਦੇ ਵਿੱਚ ਆ ਪਰਚਾ ਦਰਜ ਹੋਇਆ, ਇੱਥੇ ਹਾਲਾਤ ਹੋਏ ਆ ਤੇ ਇਹਦੇ ਵਿੱਚ ਸਾਨੂੰ ਜਿਹੜੀ ਫੁਟੇਜ ਚਾਹੀਦੀ ਹੈ, ਤੇ ਉਹਦੇ ਵਿੱਚ ਉਹ DVR ਚੋਂ ਓਨੀ ਓਨੀ ਉਹ ਜਿਹੜੀ ਹੈਗੀ ਆ ਦੇ ਦਿੰਦੇ ਆ ਜਾਂ DVR ਦੇ ਦਿੰਦੇ ਆ, ਭਾਈ ਆ ਲਓ ਜਿਹੜਾ ਕੁਛ ਲੈਣਾ। ਉਹ ਕਿਹੜਾ ਕੋਈ ਹੋਟਲ ਹੈ ਜਾਂ ਉੱਥੇ ਕੋਈ ਹੋਰ ਹੈ? ਉਹ ਤਾਂ ਗੁਰੂ ਸਾਹਿਬ ਦਾ ਦਰਬਾਰ ਹੈ, ਸੰਗਤ ਆਈ ਹੈ, ਉਹਦੇ 'ਚ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਕੋਈ ਪਰਦੇ ਵਾਲੀ ਗੱਲ ਨਹੀਂ, ਕੋਈ ਹੋਰ ਨਹੀਂ। ਸੰਗਤ ਆਉਂਦੀ ਹੈ, ਸੰਗਤ ਜਾਂਦੀ ਹੈ। ਤੇ ਉਹ ਕੈਮਰੇ ਵੀ ਇਸ ਕਰਕੇ ਲਾਏ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਜਿਵੇਂ ਹੁਣ ਇਹ ਹਾਦਸਾ ਵਾਪਰਿਆ, ਉਹ 'ਚੋਂ ਫੁਟੇਜ ਨਿਕਲ ਆਉਂਦੀ ਹੈ, ਜਾਂ ਮਤਲਬ ਕਿਸੇ ਦਾ ਕੋਈ ਬੱਚਾ ਚੋਰੀ ਹੋ ਜਾਂਦਾ ਹੈ ਜਾਂ ਬੱਚਾ ਭੁੱਲ ਜਾਂਦਾ ਹੈ ਜਾਂ ਕਿਤੇ ਕੋਈ ਪੈਸੇ ਨਿਕਲ ਜਾਂਦੇ ਆ ਜਾਂ ਕੱਪੜੇ ਨਿਕਲ ਜਾਂਦੇ ਆ ਜਾਂ ਇੱਧਰ ਉੱਧਰ ਦੀਆਂ ਘਟਨਾਵਾਂ ਵਾਸਤੇ ਉਹ ਲੋਕਾਂ ਦੀ ਇੱਕ ਸੰਗਤ ਦੀ ਇੱਕ ਸੇਫਟੀ ਵਾਸਤੇ ਕੈਮਰੇ ਲਾਏ ਆ। ਤੇ ਗੁਰੂ ਸਾਹਿਬ ਨੂੰ ਕਾਹਦਾ ਡਰ ਹੈ? ਉਹ ਤਾਂ ਉੱਥੇ ਤਾਂ ਹਰ ਇੱਕ ਬੰਦਾ ਨੀਵਾਂ ਹੋ ਕੇ ਜਾਂਦਾ। ਇਹ ਜਿਹੜੀਆਂ ਹੈਗੀਆਂ ਹੁਣ ਸਰਕਾਰ ਤੇ ਜਿਹੜਾ ਭਾਂਡਾ ਭੰਨ ਰਹੇ ਨੇ ਵੀ ਸਰਕਾਰ ਨਹੀਂ ਕੁਛ ਕਰ ਰਹੀ ਜੀ, ਸਰਕਾਰ ਫੇਲ ਹੈ ਜੀ, ਸਰਕਾਰ ਇਸ ਤਰ੍ਹਾਂ ਜੀ। ਹੁਣ ਇਹ ਸਰਕਾਰ ਨੇ, ਇੰਟੈਲੀਜੈਂਸੀ ਨੇ, ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਕਹਿਤੀ ਕਿ ਉਹ ਭਾਈ ਉਹਦੀ ਨਿੱਜੀ ਭਾਵਨਾ ਸੀ, ਜਿਹੜਾ ਬੰਦਾ ਤੁਰਿਆ ਜਾਂਦਾ ਜਿਹਨੇ ਗੋਲੀ ਚਲਾਤੀ, ਉਹ ਤੋਂ ਚੱਲੀ ਹੈ ਜਾਂ ਗਨਮੈਨ ਤੋਂ ਚੱਲੀ ਹੈ। ਤੇ ਤੀਸਰੀ ਗੱਲ ਹੈ ਜਿਹੜੀ ਕਿ ਜਿਹੜੀ ਸਿੱਖ ਸੰਗਤ ਇਕੱਠੀ ਹੋਈ ਹੈ, ਜੋ ਵੱਖ ਵੱਖਰੀਆਂ ਜਥੇਬੰਦੀਆਂ ਵਿੰਗ ਬਣੇ ਹੋਏ ਹੈ, ਜਾਂ ਜਿਹੜੇ ਉਹ ਜਸਵੀਰ ਸਿੰਘ ਰੋਡੇ ਪ੍ਰਧਾਨ ਬਣਾਏ ਸੀ ਕਾਰਜਕਾਰੀ, ਹਵਾਰੇ ਤੋਂ ਬਾਅਦ ਉਹਨਾਂ ਨੂੰ ਅਹੁਦਾ ਦਿੱਤਾ ਸੀ ਜਦੋਂ ਇੱਕ ਇਕੱਠ ਹੋਇਆ ਸੀਗਾ ਸਿੱਖ ਸੰਗਤ ਦਾ, ਦਾਦੂਵਾਲ ਨੂੰ ਬਣਾਇਆ ਗਿਆ ਸੀ, ਜੋ ਵੀ ਸੀਗਾ, ਤਾਂ ਉਹਨਾਂ ਨੇ ਐਲਾਨ ਕੀਤਾ, ਫਰਮਾਨ ਕੀਤਾ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਅਵਾਰਡ ਵਾਪਸ ਲਿਆ, ਉਹ ਨਿਰਮਲ ਸਿੰਘ ਚੌੜਾ ਨੂੰ ਦਿੱਤਾ ਜਾਵੇ। ਤਾਂ ਲੋਕਾਂ ਨੇ ਵੀ ਸਵਾਲ ਕੀਤਾ, ਸੰਗਤ ਨੇ ਸਵਾਲ ਕੀਤਾ ਵੀ ਇਹ ਕਿਉਂ ਦਿੱਤਾ ਜਾਵੇ, ਕਿ ਮਤਲਬ ਉਹਨੇ ਗੋਲੀ ਚਲਾਈ ਹੈ ਤਾਂ ਦਿੱਤਾ ਜਾਵੇ? ਉਹ ਕਹਿੰਦੇ ਨਹੀਂ ਜੀ, ਉਹ ਝੂਠੇ ਪਰਚਿਆਂ ਦੇ ਵਿੱਚ ਜੇਲ੍ਹ ਕੱਟੀ, ਆਖਰ ਸੱਚ ਸਾਬਤ ਹੋਇਆ, ਉਹਨੇ ਜੇਲ੍ਹ ਦੇ ਵਿੱਚੋਂ ਡਬਲ MA ਕੀਤੀ, ਕਿਤਾਬਾਂ ਲਿਖੀਆਂ, ਉਹ ਮਤਲਬ ਬਰਸੀਆਂ ਤੇ ਜਾਂਦਾ ਰਿਹਾ ਔਰ ਸਿੱਖ ਧਰਮ ਦੇ ਲਈ ਉਹਨੇ ਜਿਹੜੇ 72 ਸਾਲ ਹੈ, 20 ਤੋਂ 20 ਕੁ ਸਾਲ ਦੀ ਉਮਰ ਦੇ ਵਿੱਚ ਇਹ ਇਸ 'ਚ ਆਇਆ, ਉਹਨੂੰ ਚੇਟਕ ਲੱਗੀ ਜਿਹੜੀ ਸਿੱਖੀ ਦੀ ਹੈ, ਤੇ 52 ਸਾਲ ਉਹਨੇ ਕਹਿੰਦੇ ਵੀ ਸਿੱਖੀ ਦੇ ਖਾਤਰ ਹੀ, ਕੌਮ ਦੇ ਖਾਤਰ, ਪੰਥ ਦੀ ਖਾਤਰ ਲਾਏ ਨੇ ਤੇ ਜੇਲ੍ਹਾਂ ਵੀ ਕੱਟੀਆਂ, ਆਪਦੇ ਬੱਚਿਆਂ ਨੂੰ ਵੀ ਛੱਡਿਆ।
ਤਾਂ ਕਰਕੇ ਜਿਹੜੇ 52 ਸਾਲ ਉਹਨੇ ਸਿੱਖ ਧਰਮ ਦੇ ਵਿੱਚ ਲਾਇਆ ਤੇ ਇਸ ਕਰਕੇ ਜਿਹੜਾ ਫਖਰੇ ਕੌਮ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਲਿਆ, ਉਹ ਨਿਰਮਲ ਸਿੰਘ ਚੌੜਾ ਨੂੰ ਦਿੱਤਾ ਜਾਵੇ। ਬਾਕੀ ਉਹ ਕਹਿੰਦੇ ਵੀ ਜਿਹੜੀ ਗੋਲੀ ਚੱਲੀ ਹੈ, ਕਿਹਨੇ ਚਲਾਈ ਹੈ, ਜੋ ਵੀ ਹੈ, ਉਹ ਆਪਦੀ ਭੁਗਤੂਗਾ। ਹੁਣ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਪਰਚਾ ਕਰਾਉਣ ਵਾਲਾ ਕੌਣ ਹੈ, ਕਰਨ ਵਾਲਾ ਕੌਣ ਹੈ, ਜੋ ਬਿਨਾਂ ਮਤਲਬ ਤੋਂ ਕੁਝ ਜਿਹੜੇ ਹੈਗੇ ਆ ਬੰਦੇ ਉਹ ਰੌਲਾ ਪਾਈ ਜਾਂਦੇ ਨੇ ਤੇ ਬਾਰ-ਬਾਰ ਉਸੇ ਗੱਲ ਨੂੰ ਉਛਾਲਣਾ। ਤੇ ਹੁਣ ਜਿਹੜੇ ਕਲਿੱਪਾਂ ਕੱਢ ਕੱਢ ਕੇ ਲਾਈਆਂ ਸੀ ਉਹ ਆਪਦੇ ਤੇ ਭਾਰੂ ਪੈਣਗੀਆਂ, ਕਿਉਂਕਿ ਉਹ ਬੰਦੇ ਨੇ ਬਰੀ ਵੀ ਹੋ ਜਾਣਾ। ਜਦੋਂ ਚਲਾਨ ਪੇਸ਼ ਹੋ ਗਿਆ, ਉਹਦੇ ਚਾਰਜ ਲੱਗ ਜਾਣਾ, ਚਾਰਜ 336 ਦਾ ਲੱਗ ਜਾਣਾ ਹਵਾਈ ਫਾਇਰ ਦਾ, ਕਿਉਂਕਿ ਗੋਲੀ ਕਿਸੇ ਤੇ ਲੱਗੀ ਨਹੀਂ ਤੇ ਨਾ ਹੀ ਕੋਈ ਅਕਾਲ ਤਖਤ ਸਾਹਿਬ ਦੇ ਮੈਨੇਜਰ ਨੇ ਜਾਂ ਪ੍ਰਧਾਨ ਸਾਹਿਬਾਨ ਨੇ, ਸੈਕਟਰੀ ਨੇ, ਮੈਂਬਰ ਨੇ, ਕਿਸੇ ਵੀ ਅਹੁਦੇਦਾਰ ਨੇ ਉਹ ਜਿਹੜਾ ਹੈਗਾ ਕੰਧ 'ਚ ਗੋਲੀ ਦੀ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਤੇ ਨਾ ਹੀ ਕੋਈ ਧਾਰਮਿਕ ਵਿਵਸਥਾ ਤੇ ਕੋਈ ਪਰਚਾ ਦਰਜ ਕਰਾਇਆ। ਤੇ ਰਹੀ ਗੱਲ ਜਿਹੜੀ ਸੁਖਬੀਰ ਬਾਦਲ ਵਾਲੀ ਗੋਲੀ ਚੱਲੀ ਹੈ, ਉਹਦੇ ਮਾਰਦਾ ਸੀ ਨਾ ਮਾਰਦਾ ਸੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਲੇਕਿਨ ਜਿੰਨੀ ਕੁ ਪ੍ਰਮਾਤਮਾ ਨੇ ਨੌਲੇਜ ਬਖਸ਼ੀ ਹੈ, ਉਹਦੇ ਹਿਸਾਬ ਨਾਲ ਜਦੋਂ ਚਲਾਨ ਪੇਸ਼ ਹੋ ਗਿਆ, ਉਹ 336 ਦਾ ਚਾਰਜ ਫਰੇਮ ਹੋਊਗਾ, 307 ਨਹੀਂ ਲੱਗਦੀ, ਉਹ ਟੁੱਟੂਗੀ ਧਾਰਾ। ਰਹੀ ਗੱਲ ਜਿਹੜੀ ਰਿਮਾਂਡ ਦੀ ਹੈ, ਰਿਮਾਂਡ ਦੇ ਉੱਤੇ ਹੁਣ ਉਹ ਜਿੰਨਾ ਚਿਰ ਜਲੀਲ ਕਰ ਹੁੰਦਾ ਨਰਾਇਣ ਸਿੰਘ ਚੌੜਾ, ਉਹ ਜਲੀਲ ਹੋਊਗਾ। ਮਤਲਬ ਜਲੀਲ ਮੀਨਜ਼ ਵੀ ਥਾਣੇ ਦੇ ਵਿੱਚ ਬੈਠਣਾ, ਇੱਧਰ ਉੱਧਰ ਦੀਆਂ ਗੱਲਾਂ ਪੁੱਛ ਪੁਛਾਰਾ ਹੋਣਾ। ਤੇ ਉਹ ਵੀ ਸਰਕਾਰ ਤੇ ਪ੍ਰੈਸ਼ਰ ਹੈ ਵੀ ਤੁਸੀਂ ਕਰ ਨਹੀਂ ਰਹੇ, ਤਾਂ ਸਰਕਾਰ ਆਪਦੇ ਹਰ ਐਂਗਲ ਤੋਂ ਕੰਮ ਕਰ ਰਹੀ ਹੈ। ਉਹ ਜਿੱਥੇ ਜਿੱਥੇ ਗਿਆ ਹੈ, ਢੁਕਵੀਆਂ ਉਹਨਾਂ ਨੇ ਫੁਟੇਜਾਂ ਲਈਆਂ, ਢੁਕਵੀਆਂ ਉਹਨਾਂ ਦੇ ਜਿਹੜੇ ਮਤਲਬ ਕਾਲ ਡਿਟੇਲ ਕਢਾਈ ਹੈ। ਚਲੋ ਉਹਦਾ ਪਰਿਵਾਰ ਵੀ ਕਹਿੰਦਾ ਵੀ ਚਲੋ ਭਾਈ ਤੁਸੀਂ ਕਲੀਅਰ ਕਰੋ, ਕੱਲ੍ਹ ਨੂੰ ਨਾ ਕੋਈ ਸਾਨੂੰ ਪਰੇਸ਼ਾਨ ਕਰੋ ਜਾਂ ਕੱਲ੍ਹ ਨੂੰ ਕੋਈ ਗੱਲ ਰਹਿ ਨਾ ਜਾਵੇ। ਜਿਹੜਾ ਖੇਮਕਰਨ ਗਿਆ ਤੇ ਜਿਹੜਾ ਹੈਗਾ ਡੇਰਾ ਬਾਬਾ ਨਾਨਕ 1 ਕਿਲੋਮੀਟਰ ਤੇ ਉਹਦਾ ਬਾਰਡਰ ਪੈਂਦਾ, ਡੇਰਾ ਬਾਬਾ ਨਾਨਕ ਉਹਨਾਂ ਦੀ ਰਿਹਾਇਸ਼ ਹੈ, ਉੱਥੋਂ ਸਹੀ 1 ਕਿਲੋਮੀਟਰ ਤੱਕ ਬਾਰਡਰ ਪੈਂਦਾ, ਤਾਂ ਉਹਦੀ ਲੋਕੇਸ਼ਨ ਆਉਣੀ ਆਉਣੀ ਹੈ। ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਆਪਦੀ ਲੋਕੇਸ਼ਨ ਹੈ ਜਿਹੜੀ ਕਢਾਓ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਏ। ਉਹ ਤਾਂ ਬਰਸੀਆਂ ਤੇ ਜਾਂਦਾ ਰਿਹਾ, ਕਿਤਾਬਾਂ ਰਿਲੀਜ਼ ਕਰਨੀਆਂ ਸੀਗੀਆਂ, ਉਹਦੇ ਸੰਬੰਧਿਤ ਸੰਗਤ ਨੂੰ ਕਹਿਣ ਗਿਆ ਸੀਗਾ। ਚਲੋ ਇਹ ਉਹਦੇ ਮਨ ਦਾ ਕੋਈ ਬਲਬਲਾ ਸੀ, ਗੋਲੀ ਚਲਾਉਣੀ ਨਾ ਚਲਾਉਣੀ। ਇਸ ਕਰਕੇ ਜਿਹੜੇ ਤਿੰਨ ਪੁਆਇੰਟ ਨੇਗੇ, ਇਹ ਕਹਿ ਰਹੀ ਹੈ ਸਿੱਖ ਸੰਗਤ ਕਹਿ ਰਹੀ ਹੈ, ਪੰਥ ਕਹਿ ਰਿਹਾ ਕਿ ਫਖਰੇ ਕੌਮ ਹੈ ਜਿਹੜੇ ਉਹ ਨਿਰਮਲ ਸਿੰਘ ਚੌੜਾ ਨੂੰ ਦਿੱਤਾ ਜਾਵੇ। ਸੀਐਮ ਭਗਵੰਤ ਮਾਨ ਕਹਿੰਦਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਕੋਆਪਰੇਟ ਨਹੀਂ ਕਰ ਰਹੀ, ਪ੍ਰਸ਼ਾਸਨ ਨੂੰ ਸਾਥ ਨਹੀਂ ਦੇ ਰਹੀ, ਉਲਟਾ ਸਰਕਾਰ ਤੇ ਇਲਜ਼ਾਮ ਲਾ ਰਹੀ ਹੈ, ਜਿਹੜਾ ਕਿ ਸਰਾਸਰ ਗਲਤ ਹੈ। ਅਸੀਂ ਹਰ ਐਂਗਲ ਤੋਂ ਕਾਰਵਾਈ ਕਰਨ ਲਈ ਤਿਆਰ ਹਾਂ। ਤੀਜਾ ਪੁਆਇੰਟ ਸਭ ਤੋਂ ਵੱਡਾ ਕਿ ਸੀਐਮ ਮਾਨ ਸਾਹਿਬ ਨੇ ਕਿਹਾ ਕਿ ਜਿਹੜੀਆਂ ਅਸੀਂ ਫੁਟੇਜਾਂ ਲਈਆਂ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਲਾ ਕੇ ਲਈਆਂ। ਫੁਟੇਜਾਂ ਦੇਣੀਆਂ ਇੱਕ ਸ਼੍ਰੋਮਣੀ ਕਮੇਟੀ ਦਾ ਮੁੱਢਲਾ ਰੋਲ ਸੀਗਾ, ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ ਅਕਾਲੀ ਦਲ ਨਹੀਂ, ਅਕਾਲੀ ਦਲ ਨਾਲ ਐਫੀਲੇਟਡ ਹੈ ਤੇ ਅਕਾਲੀ ਦਲ ਸ਼੍ਰੋਮਣੀ ਕਮੇਟੀ ਨਾਲ ਐਫੀਲੇਟਡ ਹੈ।
ਸੋ ਜਿਹੜਾ ਇਹ ਸਰਕਾਰ ਨੇ ਤੇ ਸਰਕਾਰ ਦੇ ਬੁਲਾਰਿਆਂ ਨੇ ਕਿਹਾ ਤੇ ਇੱਥੇ ਸ਼੍ਰੋਮਣੀ ਕਮੇਟੀ ਨੂੰ ਫਿਰ ਭਾਈ ਕੋਆਪਰੇਟ ਕਰਨਾ ਚਾਹੀਦਾ। ਹਰ ਗੱਲ ਤੇ ਕੋਈ ਆਪਣੀ ਜਿਹੜੀ ਹੈਗੀ ਵੋਟ ਰਾਜ ਜਾਂ ਰਾਜਨੀਤੀ ਨਹੀਂ ਖੇਡਣੀ ਚਾਹੀਦੀ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਹੀ ਤੇ ਤਾਜ਼ਾ ਤੁਹਾਨੂੰ ਜਿਹੜੀਆਂ ਜਾਣਕਾਰੀ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।